ਪਿਛਲੇ ਜਨਮ ਦਾ ਰਹੱਸ। ਦੋਸਤੋ, ਪੁਨਰ ਜਨਮ ਨਾਲ ਜੁੜਿਆ ਵਿਸ਼ਾ ਜਿੰਨਾ ਰੋਚਕ ਲੱਗਦਾ ਹੈ, ਓਨਾ ਹੀ ਰਹੱਸਮਈ ਹੈ। ਜੇਕਰ ਤੁਸੀਂ ਕਦੇ ਕਿਸੇ ਤੋਂ ਇਹ ਪੁੱਛੋਗੇ ਕਿ ਉਸਨੂੰ ਉਸਦਾ ਪਿਛਲਾ ਜਨਮ ਯਾਦ ਹੈ, ਤਾਂ ਉਹਨਾਂ ਦਾ ਜਵਾਬ ਹੋਵੇਗਾ ਨਹੀਂ। ਪਰ ਹਿੰਦੂ ਸ਼ਾਸਤਰਾਂ ਮੁਤਾਬਕ ਕੁਦਰਤ ਸਾਨੂੰ ਕੁਝ ਇਹੋ ਜਿਹੇ ਸੰਕੇਤ ਦਿੰਦੀ ਹੈ ਜਿਸ ਨਾਲ ਅਸੀਂ ਆਪਣੇ ਪਿਛਲੇ ਜਨਮ ਦੇ ਰਹੱਸ ਨੂੰ ਸਮਝ ਸਕਦੇ ਹਾਂ। ਤੁਸੀਂ ਇਹ ਜਾਣ ਸਕਦੇ ਹੋ ਕਿ ਤੁਹਾਡੀ ਮੌਤ ਪਿਛਲੇ ਜਨਮ 'ਚ ਕਿਸ ਵਜ੍ਹਾ ਨਾਲ ਹੋਈ ਸੀ, ਤੁਸੀਂ ਪਿਛਲੇ ਜਨਮ 'ਚ ਕੀ ਸੀ, ਕੀ ਇਹ ਜਨਮ ਤੁਹਾਡਾ ਕਿਸੇ ਇੱਛਾ ਨੂੰ ਪੂਰਾ ਕਰਨ ਲਈ ਹੋਇਆ ਹੈ। ਇਹ ਸਭ ਕੁਝ ਅੱਜ ਦੀ ਇਸ ਵੀਡੀਓ ਰਾਹੀਂ ਅਸੀਂ ਜਾਣਾਂਗੇ। ਸਵਾਗਤ ਹੈ ਦੋਸਤੋ ਤੁਹਾਡਾ ਇੱਕ ਵਾਰ ਫੇਰ ਸਾਡੇ ਚੈਨਲ ਐਨ ਕੇ voice ਤੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ। ਤਾਂ ਆਓ ਸ਼ੁਰੂ ਕਰਦੇ ਹਾਂ, ਤੁਹਾਨੂੰ ਤੁਹਾਡੇ ਪਿਛਲੇ ਜਨਮ ਦੇ ਰਹੱਸ ਬਾਰੇ ਦੱਸਦੇ ਹਾਂ। ਜਿਵੇਂ ਕਿ ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਪਿੱਤਰ ਪੱਖ ਆਪਣੇ ਪੂਰਵਜਾਂ ਦੀ ਸ਼ਾਂਤੀ ਲਈ ਸ਼ਰਾਧ ਕੀਤੇ ਜਾਂਦੇ ਹਨ। ਮੰਨਿਆ ਜਾਂਦਾ ਹੈ ਕਿ ਇਸ ਤੋਂ ਬਾਅਦ ਹੀ ਪਿੱਤਰ ਨੂੰ ਮੋਕਸ਼ ਪ੍ਰਾਪਤ ਹੁੰਦਾ ਹੈ ਜਾਂ ਨਵਾਂ ਜਨਮ ਲੈਂਦੇ ਹਨ, ਤੇ ਜੇਕਰ ਉਹ ਕਿਤੇ ਹੋਰ ਜਨਮ ਲੈਂਦੇ ਹਨ ਤਾਂ ਇਸ ਨਵੇਂ ਜਨਮ 'ਚ ਵੀ ਉਹਨਾਂ ਦਾ ਪਿਛਲੇ ਜਨਮ ਨਾਲ ਕਨੈਕਸ਼ਨ ਰਹਿੰਦਾ ਹੈ। ਕੁਝ ਸੰਕੇਤ ਉਹ ਆਪਣੇ ਬਚਪਨ ਵਿੱਚ ਦੱਸਦੇ ਹਨ ਜਾਂ ਉਹਨਾਂ ਦੀਆਂ ਯਾਦਾਂ ਵਿੱਚ ਕਈ ਵਾਰ ਕੁਝ ਇਸ ਤਰ੍ਹਾਂ ਆਉਂਦਾ ਹੈ ਜੋ ਉਹਨਾਂ ਦੇ ਪਿਛਲੇ ਜਨਮ ਯਾਦਾਂ ਨੂੰ ਦਰਸਾਉਂਦਾ ਹੈ। ਕਿਹਾ ਜਾਂਦਾ ਹੈ ਕਿ ਕਈ ਵਾਰ ਛੋਟੇ ਬੱਚੇ ਆਪਣੇ ਪਿਛਲੇ ਜਨਮ ਦੀਆਂ ਗੱਲਾਂ ਨੂੰ ਲੈ ਕੇ ਹੱਸਦੇ ਰੋਂਦੇ ਵੀ ਹਨ। ਇਹ ਵੀ ਮੰਨਿਆ ਜਾਂਦਾ ਹੈ ਕਿ ਕਈ ਵਾਰ ਤਾਂ ਲੋਕਾਂ ਨੂੰ ਕਾਫੀ ਲੰਬੇ ਸਮੇਂ ਤੱਕ ਆਪਣੇ ਪਿਛਲੇ ਜਨਮ ਦੀ ਯਾਦ ਰਹਿੰਦੀ ਹੈ ਤੇ ਕਈ ਵਾਰ ਕਿਸੇ ਸ਼ਹਿਰ 'ਚ ਪਹਿਲੀ ਵਾਰ ਜਾਣ ਤੇ ਵੀ ਉੱਥੇ ਦੀ ਪੂਰੀ ਜਾਣਕਾਰੀ ਹੁੰਦੀ ਹੈ ਕਿ ਰਸਤਾ ਕੀ ਹੈ ਜਾਂ ਇਹ ਤਾਂ ਪਹਿਲਾਂ ਦੇਖਿਆ ਹੋਇਆ ਹੈ। ਇਹ ਸਭ ਪਿਛਲੇ ਜਨਮ ਨਾਲ ਸੰਬੰਧਿਤ ਮੰਨਿਆ ਜਾਂਦਾ ਹੈ। ਕੁੱਲ ਮਿਲਾ ਕੇ ਉਹ ਜਗ੍ਹਾ ਜਾਣੀ ਪਹਿਚਾਨੀ ਜਿਹੀ ਲੱਗਦੀ ਹੈ। ਪਰ ਦੋਸਤੋ, ਹੁਣ ਸਵਾਲ ਉਹ ਉੱਠਦਾ ਹੈ ਕਿ ਇਹ ਕਿਵੇਂ ਸੰਭਵ ਹੋ ਸਕਦਾ ਹੈ ਕਿ ਸਾਡੇ ਪਿਛਲੇ ਜਨਮ ਦੇ ਸੰਕੇਤ ਸਾਨੂੰ ਮਿਲਦੇ ਰਹਿੰਦੇ ਹਨ। ਇਹ ਸੰਕੇਤ ਸਮਝਣ ਵਾਲਾ ਹੀ ਇਸ ਤੇ ਗੌਰ ਕਰਦਾ ਹੈ ਤੇ ਅਭਿਆਸ ਨਾਲ ਉਹ ਪਹੁੰਚ ਜਾਂਦਾ ਹੈ ਜਿੱਥੇ ਉਹ ਪਿਛਲੇ ਜਨਮ 'ਚ ਰਹਿੰਦਾ ਸੀ। ਹਾਲਾਂਕਿ ਇਸ ਦੇ ਲਈ ਜੈਨ ਤੇ ਹਿੰਦੂ ਧਰਮ 'ਚ ਜਾਤੀ ਸਮਰਨ ਦਾ ਇੱਕ ਪ੍ਰਯੋਗ ਦੱਸਿਆ ਜਾਂਦਾ ਹੈ। ਮਨ ਤੇ ਚਿੱਤ ਵਿੱਚ ਅੰਤਰ ਹੈ। ਚਿੱਤ ਵਿੱਚ ਇੱਕ ਲੱਖ ਜਨਮਾਂ ਦੀਆਂ ਯਾਦਾਂ ਜਮ੍ਹਾਂ ਰਹਿੰਦੀਆਂ ਹਨ। ਚਿੱਤ ਕਦੇ ਵੀ ਨਸ਼ਟ ਨਾ ਹੋਣ ਵਾਲੀ ਹਾਰਡ ਡਿਸਕ ਤਰ੍ਹਾਂ ਹੁੰਦਾ ਹੈ। ਵਰਤਮਾਨ ਜਨਮ ਤੋਂ ਪਹਿਲਾਂ ਦਾ ਜਨਮ ਜ਼ਿਆਦਾ ਸਪਸ਼ਟ ਹੁੰਦਾ ਹੈ, ਕਿਉਂਕਿ ਉਸ ਜਨਮ 'ਚ ਮਰ ਕੇ ਹੀ ਅਸੀਂ ਇਸ ਜਨਮ 'ਚ ਆਏ ਹਾਂ ਤੇ ਸਾਡੀ ਯਾਦ ਜ਼ਿਆਦਾ ਸਪਸ਼ਟ ਹੁੰਦੀ ਹੈ। ਰੋਜ਼ਾਨਾ ਦੀ ਜ਼ਿੰਦਗੀ 'ਚ ਤੁਸੀਂ ਆਪਣੇ ਸਾਹਮਣੇ ਕੁਝ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਦੇਖੀਆਂ ਹੋਣਗੀਆਂ ਜਿਸ ਤੋਂ ਸੰਕੇਤ ਮਿਲਦਾ ਹੈ ਕਿ ਤੁਹਾਡਾ ਕੋਈ ਪਿਛਲਾ ਜਨਮ ਵੀ ਸੀ, ਭਾਵ ਤੁਹਾਡਾ ਜਨਮ ਇਸ ਜਨਮ ਤੋਂ ਪਹਿਲਾਂ ਵੀ ਹੋ ਚੁੱਕਿਆ ਹੈ ਤੇ ਉਸ ਦੀ ਤੁਹਾਨੂੰ ਧੁੰਦਲੀ ਧੁੰਦਲੀ ਯਾਦ ਵੀ ਰਹਿੰਦੀ ਹੈ। ਜੇਕਰ ਤੁਸੀਂ ਪਿਛਲੇ ਜਨਮ 'ਚ ਬੁਰੀਆਂ ਘਟਨਾਵਾਂ ਦੇ ਦੌਰ ਤੋਂ ਲੰਘੇ ਹੋ ਤਾਂ ਇਸ ਜਨਮ 'ਚ ਤੁਹਾਡਾ ਸੁਭਾਅ ਕੁਝ ਹੋਣ ਜਾਂ ਨਾ ਹੋਣ ਦੀ ਆਸ਼ੰਕਾ 'ਚ ਰਹਿੰਦਾ ਹੈ। ਤੁਹਾਡੀ ਪਿਛਲੇ ਜਨਮ 'ਚ ਮੌਤ ਸੁਭਾਵਿਕ ਨਹੀਂ ਹੋਈ ਤਾਂ ਨਿਸ਼ਚਿਤ ਹੈ ਕਿ ਤੁਸੀਂ ਕਿਸੇ ਅਜਨਬੀ ਜਾਂ ਅਜੀਬ ਘਟਨਾ ਦੇ ਡਰ ਤੋਂ ਹਮੇਸ਼ਾ ਪੀੜਿਤ ਰਹੋਗੇ। ਉਂਝ ਤਾਂ ਡਰਨਾ ਇੱਕ ਸਧਾਰਨ ਤੇ ਸੁਭਾਵਿਕ ਜਿਹੀ ਗੱਲ ਹੈ, ਪਰ ਜਦੋਂ ਤੁਸੀਂ ਬੇਵਜ੍ਹਾ ਦੀਆਂ ਚੀਜ਼ਾਂ ਜਿਵੇਂ ਕੋਈ ਖਾਸ ਰੰਗ, ਖਾਸ ਚੀਜ਼, ਖਾਸ ਸਵਾਦ, ਖਾਸ ਕੱਪੜੇ ਜਾਂ ਖਾਸ ਜਗ੍ਹਾ ਤੋਂ ਡਰਨ ਲੱਗਦੇ ਹੋ, ਜਿਸ ਤੋਂ ਇੱਕ ਆਮ ਇਨਸਾਨ ਨਹੀਂ ਡਰਦਾ, ਤਾਂ ਇਹ ਸਧਾਰਨ ਗੱਲ ਨਹੀਂ ਹੁੰਦੀ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਹਨੇਰੇ, ਉਚਾਈ ਜਾਂ ਪਾਣੀ ਤੋਂ ਡਰ ਲੱਗਦਾ ਹੈ ਤਾਂ ਸਮਝ ਜਾਓ ਕਿ ਤੁਹਾਡੀ ਮੌਤ ਇਸੇ ਵਜ੍ਹਾ ਨਾਲ ਹੋਈ ਸੀ, ਜਾਂ ਕਿਸੇ ਖਾਸ ਤਰ੍ਹਾਂ ਦੇ ਕੱਪੜੇ ਜਾਂ ਟੋਪੀ ਨੂੰ ਪਸੰਦ ਜਾਂ ਨਾਪਸੰਦ ਕਰਦੇ ਹੋ ਤਾਂ ਇਹ ਵੀ ਪਿਛਲੇ ਜਨਮ ਦਾ ਸੰਕੇਤ ਵੀ ਹੁੰਦਾ ਹੈ। ਕਿਸੇ ਕਿਸੇ ਵਿੱਚ ਇਹ ਡਰ ਇੰਨਾ ਹਾਵੀ ਹੁੰਦਾ ਹੈ ਕਿ ਉਸ ਦਾ ਜਿਉਣਾ ਮੁਸ਼ਕਲ ਹੋ ਜਾਂਦਾ ਹੈ। ਹਾਲਾਂਕਿ ਮਨੋਵਿਗਿਆਨਿਕ ਇਸ ਨੂੰ ਫੋਬੀਆ ਕਹਿ ਸਕਦੇ ਹਨ, ਪਰ ਇਹ ਤੁਹਾਡੇ ਅਵਚੇਤਨ ਮਨ 'ਚ ਕਿਸ ਤਰ੍ਹਾਂ ਸਮਾਇਆ, ਇਹ ਸੋਚਣ ਵਾਲੀ ਗੱਲ ਹੈ। ਜਾਣਕਾਰਾਂ ਦਾ ਵੀ ਮੰਨਣਾ ਹੈ ਕਿ ਤੁਹਾਡੇ ਨਾਲ ਇਸ ਤਰ੍ਹਾਂ ਦਾ ਕੁਝ ਵਾਪਰਿਆ ਹੈ ਤਾਂ ਹੀ ਤਾਂ ਤੁਸੀਂ ਉਹਨਾਂ ਗੱਲਾਂ ਤੋਂ ਡਰਦੇ ਹੋ। ਜ਼ਿਆਦਾਤਰ ਲੋਕਾਂ ਨੂੰ ਕੁਝ ਅਣਜਾਣੇ ਲੋਕਾਂ ਨੂੰ ਦੇਖ ਕੇ ਲੱਗਦਾ ਹੈ ਕਿ ਉਹਨਾਂ ਨੇ ਇਹਨਾਂ ਨੂੰ ਕਿਤੇ ਦੇਖਿਆ ਹੈ। ਕਿੱਥੇ ਦੇਖਿਆ ਹੈ ਯਾਦ ਨਹੀਂ, ਹਾਲਾਂਕਿ ਤੁਸੀਂ ਉਸ ਵਿਅਕਤੀ ਨੂੰ ਪਹਿਲੀ ਵਾਰ ਮਿਲੇ ਹੋ। ਇਹ ਵੀ ਹੋ ਸਕਦਾ ਹੈ ਕਿ ਪਿਛਲੇ ਜਨਮ 'ਚ ਉਸ ਵਿਅਕਤੀ ਨਾਲ ਮਿਲਦਾ ਜੁਲਦਾ ਕੋਈ ਚਿਹਰਾ ਹੋਵੇ ਜਿਸ ਨੂੰ ਤੁਸੀਂ ਦੇਖ ਰੱਖਿਆ ਹੋਵੇ। ਜ਼ਰਾ ਦਿਮਾਗ ਤੇ ਜ਼ੋਰ ਦੇਣ ਦੀ ਜ਼ਰੂਰਤ ਹੈ ਤੇ ਤੁਸੀਂ ਉਸ ਵਿਅਕਤੀ ਦੇ ਚਿਹਰੇ ਨੂੰ ਚੰਗੀ ਤਰ੍ਹਾਂ ਦੇਖ ਕੇ, ਉਸ ਨਾਲ ਮਿਲ ਕੇ, ਉਸ ਨਾਲ ਗੱਲ ਕਰਕੇ ਖੁਸ਼ ਹੋ ਸਕਦੇ ਹੋ। ਕੋਈ ਇਸ ਤਰ੍ਹਾਂ ਦਾ ਚਿਹਰਾ ਹੋਵੇ ਜੋ ਤੁਸੀਂ ਪਿਛਲੇ ਜਨਮ 'ਚ ਦੇਖਿਆ ਹੋਵੇ ਜਾਂ ਜੋ ਤੁਹਾਡਾ ਬਹੁਤ ਕਰੀਬੀ ਹੋਵੇ। ਤੁਸੀਂ ਕਿਸੇ ਸ਼ਹਿਰ, ਗਲੀ, ਪਿੰਡ ਜਾਂ ਕਸਬੇ 'ਚੋਂ ਲੰਘ ਰਹੇ ਹੋ ਤੇ ਅਚਾਨਕ ਹੀ ਤੁਹਾਨੂੰ ਲੱਗੇ ਕਿ ਮੈਂ ਇੱਥੇ ਪਹਿਲਾਂ ਆਇਆ ਹਾਂ ਜਾਂ ਇਸ ਜਗ੍ਹਾ ਕੁਝ ਤਾਂ ਹੈ ਜੋ ਮੈਨੂੰ ਖਿੱਚ ਰਿਹਾ ਹੈ। ਹੋ ਸਕਦਾ ਹੈ ਤੁਸੀਂ ਇਸ ਸਥਾਨ ਤੇ ਆਪਣੇ ਪਿਛਲੇ ਜਨਮ 'ਚ ਗਏ ਹੋ, ਇਸ ਲਈ ਉਹ ਤੁਹਾਨੂੰ ਜਾਣਿਆ ਪਹਿਚਾਨਿਆ ਲੱਗਦਾ ਹੈ। ਕਈ ਵਾਰ ਸੁਪਨੇ ਵਿੱਚ ਵੀ ਇਸ ਤਰ੍ਹਾਂ ਦੀ ਜਗ੍ਹਾ ਦਿਖਾਈ ਦਿੰਦੀ ਹੈ, ਪਰ ਅਸੀਂ ਗੌਰ ਨਹੀਂ ਕਰਦੇ। ਅਕਸਰ ਕੁਝ ਇਸ ਤਰ੍ਹਾਂ ਦੇ ਸੁਪਨੇ ਹੁੰਦੇ ਹਨ ਜੋ ਤੁਹਾਡੇ ਪਿਛਲੇ ਜਨਮ ਨਾਲ ਜੁੜੇ ਹੁੰਦੇ ਹਨ। ਹੋ ਸਕਦਾ ਹੈ ਕਿ ਤੁਸੀਂ ਕਿਸੇ ਗਲੀ 'ਚ ਕਿਸੇ ਦੇ ਨਾਲ ਘੁੰਮ ਰਹੇ ਹੋ ਜਾਂ ਕੋਈ ਘਰ ਤੁਹਾਨੂੰ ਬਾਰ-ਬਾਰ ਦਿਖਾਈ ਦਿੰਦਾ ਹੈ। ਅਕਸਰ ਤੁਸੀਂ ਉਸ ਘਰ ਦੀ ਛੱਤ ਤੇ ਜਾਂ ਵਿਹੜੇ ਵਿੱਚ ਖੁਦ ਨੂੰ ਪਾਉਂਦੇ ਹੋ। ਕਦੇ-ਕਦੇ ਇਸ ਤਰ੍ਹਾਂ ਦੇ ਸੁਪਨੇ ਡਰਾਵਨੇ ਵੀ ਹੋ ਸਕਦੇ ਹਨ। ਕਈ ਵਾਰ ਉਸ ਘਰ ਜਾਂ ਗਲੀ ਦੇ ਸੁਪਨੇ ਜ਼ਿਆਦਾ ਆਉਂਦੇ ਹਨ ਜਿੱਥੇ ਤੁਸੀਂ ਬਚਪਨ ਬਿਤਾਇਆ ਹੋਵੇ। ਇਸੇ ਤਰ੍ਹਾਂ ਆਪਣੇ ਪਿਛਲੇ ਜਨਮ 'ਚ ਵੀ ਕਈ ਘਰਾਂ 'ਚ ਆਪਣਾ ਜੀਵਨ ਬਿਤਾਇਆ ਹੋਵੇ। ਉਹਨਾਂ ਘਰਾਂ ਦੀਆਂ ਯਾਦਾਂ ਤੁਹਾਡੇ ਅੰਦਰ ਹਮੇਸ਼ਾ ਮੌਜੂਦ ਰਹਿਣਗੀਆਂ। ਯਾਦਾਂ ਸਮੇਂ-ਸਮੇਂ ਤੇ ਤਾਜ਼ੀਆਂ ਹੁੰਦੀਆਂ ਰਹਿੰਦੀਆਂ ਹਨ। ਇਹ ਤੁਹਾਨੂੰ ਪਿਛਲੇ ਜਨਮ ਨਾਲ ਜੋੜਨ ਦੀ ਇੱਕ ਘੜੀ ਹੈ। ਜੇਕਰ ਤੁਸੀਂ ਇਸ ਤੇ ਗੌਰ ਕਰੋਗੇ ਤਾਂ ਨਿਸ਼ਚਿਤ ਹੀ ਆਪਣੇ ਸੁਪਨੇ ਜਾਂ ਆਪਣੇ ਪਿਛਲੇ ਜਨਮ ਨੂੰ ਸਪਸ਼ਟ ਰੂਪ ਨਾਲ ਦੇਖ ਸਕੋਗੇ। ਹੋ ਸਕਦਾ ਹੈ ਕਿ ਤੁਸੀਂ ਕਿਸੇ ਬੋਰਡ ਤੇ ਉਸ ਸ਼ਹਿਰ ਦਾ ਨਾਮ ਵੀ ਦੇਖ ਜਾਂ ਪੜ੍ਹ ਲਓ ਜਿੱਥੇ ਤੁਸੀਂ ਪਿਛਲੇ ਜਨਮ 'ਚ ਰਹਿੰਦੇ ਸੀ। ਕਦੇ-ਕਦੇ ਅਚਾਨਕ ਹੀ ਇਸ ਤਰ੍ਹਾਂ ਦੇ ਸੁਪਨੇ ਸਪਸ਼ਟ ਰੂਪ 'ਚ ਆਉਂਦੇ ਹਨ, ਪਰ ਜ਼ਿਆਦਾਤਰ ਲੋਕ ਇਸ ਤੇ ਧਿਆਨ ਨਹੀਂ ਦਿੰਦੇ ਤੇ ਸਵੇਰੇ ਉੱਠਦੇ ਹੀ ਸੁਪਨਾ ਭੁੱਲ ਜਾਂਦੇ ਹਨ ਜਾਂ ਉਹ ਆਪਣੇ ਸੁਪਨੇ ਨੂੰ ਧਿਆਨ ਨਾਲ ਸੋਚ ਨਹੀਂ ਪਾਉਂਦੇ।
ਦੋਸਤੋ, ਆਪਣੇ ਪਿਛਲੇ ਜਨਮ ਨੂੰ ਯਾਦ ਕਰਨਾ ਇੰਨਾ ਸੌਖਾ ਵੀ ਨਹੀਂ ਹੈ, ਪਰ ਇਸ ਤਰ੍ਹਾਂ ਦਾ ਵੀ ਕੁਝ ਨਹੀਂ ਕਿ ਅਸੀਂ ਪਤਾ ਨਹੀਂ ਕਰ ਸਕਦੇ। ਜ਼ਰੂਰਤ ਹੈ ਤਾਂ ਬਸ ਤੁਹਾਨੂੰ ਇਹਨਾਂ ਸੰਕੇਤਾਂ ਨੂੰ ਸਮਝਣ ਦੀ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।